ਹਾਂਜੀ ਬਾਈ ਜੀ, ਅੱਜ ਸੀ ਬਸੰਤ ਪੰਚਮੀ ਤੇ ਬ- ਬਸੰਤ ਪੰਚਮੀ ਵਾਲੇ ਦਿਨ ਲੋਕ ਆਪਣਾ ਪਤੰਗਬਾਜ਼ੀ ਕਰਦੇ ਨੇ ਤੇ ਪਤੰਗ ਉਡਾਉਂਦੇ ਨੇ। ਤੇ ਪਰ ਪਹਿਲੇ ਜ਼ਮਾਨੇ ਹੁੰਦੇ ਸੀ, ਉਦੋਂ ਪਤੰਗਬਾਜ਼ੀ ਵਧੀਆ ਹੁੰਦੀ ਸੀ, ਕਿਉਂਕਿ ਉ- ਉਦੋਂ ਜਿਹੜੀਆਂ ਡੋਰਾਂ ਹੁੰਦੀਆਂ ਸਨ ਉਹ ਕੱਚੇ ਧਾਗੇ ਦੀਆਂ ਡੋਰਾਂ ਹੁੰਦੀਆਂ ਸਨ ਤੇ ਇੰਨਾ ਖਤਰਾ ਨਹੀਂ ਸੀ ਹੁੰਦਾ। ਤੇ ਅੱਜ ਕੱਲ ਬਾਈ ਜੀ ਇਹੋ ਜਿਹਾ ਜ਼ਮਾਨਾ ਆ ਗਿਆ ਵੀ ਬਸੰਤ ਪੰਚਮੀ ਦਾ ਜਿਵੇਂ ਇਹ ਤਿਉਹਾਰ ਹੈ, ਇਹ ਕਾਹਦੇ ਲਈ ਮਨਾਇਆ ਜਾਂਦਾ ਹੈ ਵੀ ਲੋਕ ਪਤੰਗਬਾਜ਼ੀ ਕਰਦੇ ਨੇ, ਪਰ ਇਹਦੇ ਵਿੱਚ ਪਤੰਗਬਾਜ਼ੀ ਕਾਹਦੀ ਹੈ, ਕਈ ਲੋਕਾਂ ਦਾ ਨੁਕਸਾਨ ਵੀ ਬਹੁਤ ਹੁੰਦਾ ਹੈ। ਸਰਕਾਰ ਦੇ ਇੰਨਾ ਕਹਿਣ ਦੇ ਬਾਵਜੂਦ ਵੀ, ਇੰਨੀ ਪਾਬੰਦੀ ਲਾਉਣ ਦੇ ਬਾਵਜੂਦ ਵੀ ਚਾਈਨਾ ਡੋਰ ਦੀ ਵਿਕਰੀ ਤੇ ਕੋਈ ਵੀ ਰੋਕ ਨਹੀਂ ਲੱਗ ਰਹੀ। ਉਹ ਜਿਵੇਂ ਕਹਿੰਦੇ ਨੇ, ਨਾ ਨਸ਼ਾ ਬੰਦ ਹੁੰਦਾ ਹੈ ਤੇ ਨਾ ਚਾਈਨਾ ਡੋਰ ਬੰਦ ਹੁੰਦੀ ਹੈ। ਇਹ ਬਾਈ ਜੀ ਖੜੇ ਨੇ ਆਪਣੇ ਨਾਲ ਤੇ ਅੱਜ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਬਚਤ ਰਹਿ ਗਈ ਤੇ ਇਹ ਬਚ ਗਏ। ਤੇ ਆਹ ਵੇਖੋ, ਤੁਹਾਨੂੰ ਇਹ ਦਿਖਾਵਾਂਗੇ ਅਸੀਂ ਵਿੱਚ ਆਹ ਜਿਹੜੀ ਡੋਰ ਹੈ ਇਹਨਾਂ ਦੇ ਗਲ ਦੇ ਵਿੱਚ ਪੈ ਗਈ ਸੀ ਤੇ ਪਤਾ ਨਹੀਂ ਕਿਵੇਂ ਪ੍ਰਮਾਤਮਾ ਨੇ ਇਹਨਾਂ ਨੂੰ ਰੱਖ ਲਿਆ ਤੇ ਇਹਨਾਂ ਨੇ ਮੌਕੇ ਤੇ ਵੇਖ ਲਿਆ ਤੇ ਬ੍ਰੇਕ ਲਾ ਲਈ। ਤੇ ਬਾਈ ਜੀ ਫਿਰ ਇਹ ਜਿਵੇਂ ਮਤਲਬ ਚਾਈਨਾ ਡੋਰ ਕਿਵੇਂ ਪੈ ਗਈ ਤੁਹਾਡੇ ਗਲ 'ਚ?
ਮੈਂ ਤੇਲ ਪਾਉਣ ਚੱਲਿਆ ਸੀ ਮੋਟਰਸਾਈਕਲ ਤੇ ਤੇ ਅਚਾਨਕ ਗਲ ਦੇ ਵਿੱਚ ਡੋਰ ਪੈ ਗਈ ਤੇ ਮੇਰਾ ਗਰਦਨ, ਆਹ ਦੇਖੋ ਨਿਸ਼ਾਨ, ਗਰਦਨ ਮੇਰੀ ਬਚ ਗਈ, ਪਰਮਾਤਮਾ ਨੇ ਬਚਾਤਾ ਮੈਨੂੰ। ਇਹ ਸਰਕਾਰ ਨੂੰ ਚਾਹੀਦਾ ਹੈ ਕਿ ਚਾਈਨਾ ਡੋਰ ਬੰਦ ਕਰਨੀ ਚਾਹੀਦੀ ਹੈ, ਠੀਕ ਹੈ। ਨਸ਼ੇ ਨਹੀਂ ਬੰਦ ਹੋ ਰਹੇ, ਚਾਈਨਾ ਡੋਰ ਨਹੀਂ ਬੰਦ ਹੋ ਰਹੀ। ਭਗਵੰਤ ਮਾਨ ਸਰਕਾਰ ਨੂੰ ਇਹ ਕਹਿੰਦਾ ਜੀ ਬੰਦ ਕਰਨੀ ਚਾਹੀਦੀ ਹੈ। ਪਰਮਾਤਮਾ ਮੈਨੂੰ ਰੱਖਤਾ ਅੱਜ, ਨਹੀਂ ਮੇਰੀ ਗਰਦਨ ਦੇ ਹੋ ਗਿਆ ਸੀ ਕੰਮ ਮੇਰਾ ਅੱਜ।
ਜਾਣੀ ਕਿ ਹੁਣ ਵੇਖ ਲਓ ਬਾਈ ਜੀ ਵੀ ਇਹ ਘਰ ਦੇ ਵਿੱਚ ਹੁਣ ਇਹਨਾਂ ਦਾ ਬੇਟਾ ਹੈ ਜਿਹੜਾ ਬਾਹਰ ਗਿਆ, ਪਰਿਵਾਰ ਦੇ ਵਿੱਚ ਇਹੀ ਨੇ ਮੇਨ। ਜੇ ਕੋਈ ਗੱਲਬਾਤ ਹੋ ਜਾਂਦੀ ਤਾਂ ਇਹਨਾਂ ਦਾ ਤਾਂ ਘਰ ਬਰਬਾਦ ਹੋ ਗਿਆ ਸੀ। ਤੇ ਇਸ ਕਰਕੇ ਆ ਬਾਈ ਜੀ ਨੇ ਦਿਖਾਇਆ ਵੀ ਹੁਣ ਇਹ ਤਾਂ ਆਪਣੇ ਮੂੰਹ ਧਿਆਨ ਜਾ ਰਹੇ ਹਨ, ਇਹਨਾਂ ਨੂੰ ਕੀ ਪਤਾ ਸੀ ਵੀ ਰਸਤੇ ਦੇ ਵਿੱਚ ਡੋਰ ਲਮਕ ਰਹੀ ਹੈ ਤੇ ਉਹ ਇਹਨਾਂ ਦੇ ਵੇਖ ਲਓ ਵੀ ਗਲ ਦੇ ਵਿੱਚ ਪੈ ਗਈ ਤੇ ਗਲ ਦੇ ਪੈਣ ਦੇ ਵਿੱਚ ਆ ਨਿਸ਼ਾਨ ਵੀ ਪਿਆ ਹੋਇਆ, ਆਪਾਂ ਗਰਦਨ ਦੇ ਨੇੜੇ ਆ ਵੇਖੋ ਦਿਖਾਇਆ ਹੈ, ਤੇ ਕੁਦਰਤੀ ਪ੍ਰਮਾਤਮਾ ਨੇ ਬਚਤ ਰੱਖਤੀ ਤਾਂ ਬਚ ਗਏ ਇਹ। ਤੇ ਉਹੀ ਕਹਿੰਦੇ ਨੇ ਵੀ ਮਤਲਬ ਲੋਕਾਂ ਦੀ ਤਾਂ ਪਤੰਗਬਾਜ਼ੀ ਹੋ ਗਈ ਤੇ ਪਰ ਕਿਸੇ ਦੀ ਜਾਨ ਤੇ ਖਤਰੇ ਵਾਲੀ ਗੱਲ ਹੋ ਗਈ ਵੀ ਇਸ ਕਰਕੇ ਹੱਥ ਜੋੜ ਕੇ ਫੇਰ ਕਹਿੰਦੇ ਆ ਜੀ, ਇਹਨੂੰ ਚਾਈਨਾ ਡੋਰ ਨੂੰ ਬੰਦ ਕਰੋ। ਜੇ ਕਿਤੇ ਪਤਾ ਲੱਗਦਾ ਹੈ, ਉਹਦਾ ਜਾ ਕੇ ਵਿਰੋਧ ਕਰੋ ਤੇ ਆਪਣੇ ਬੱਚਿਆਂ ਨੂੰ ਵੀ ਸਮਝਾਓ ਵੀ ਜੇ ਪਤ- ਪਤੰਗਬਾਜ਼ੀ ਕਰਨੀ ਹੈ ਆਮ ਕੱਚੇ ਧਾਗੇ ਨਾਲ ਕਰੋ, ਜਿਹੜੀ ਆਮ ਡੋਰ ਹੁੰਦੀ ਹੈ, ਚਾਈਨਾ ਡੋਰ ਨਾਲ ਬਾਈ ਜੀ ਨਾ ਕਰੋ। ਕਿਉਂ ਲੋਕਾਂ ਦੀਆਂ ਜਾਨਾਂ ਨਾਲ ਖੇਡਦੇ ਹੋ? ਕਿਸੇ ਦੀ ਜ਼ਿੰਦਗੀ ਦਾ ਸਵਾਲ ਹੈ, ਤੁਹਾਡਾ ਘੜੀ ਦਾ ਮਨੋਰੰਜਨ ਹੈ। ਤੇ ਸਾਡੀ ਤਾਂ ਹੱਥ ਜੋੜ ਕੇ ਇਹੀ ਬੇਨਤੀ ਹੈ ਵੀ ਬਾਈ ਜੀ ਚਾਈਨਾ ਡੋਰ ਨਾ ਵਰਤੋ ਤੇ ਨਾ ਆਪਣੇ ਬੱਚਿਆਂ ਨੂੰ ਵਰਤਣ ਦਿਓ। ਤੇ ਆਹ ਵੇਖੋ ਜੀ, ਬਾਈ ਜੀ ਹੋਰਾਂ ਨੇ ਕਿੰਨੀ ਡੋਰ ਇਕੱਠੀ ਕਰਕੇ ਨਾ ਆ ਅੱਗੇ ਗਲੀ ਦੇ ਵਿੱਚ ਲਟਕੀ ਹੋਈ ਸੀ ਤੇ ਬਾਈ ਜੀ ਬਹੁਤ ਵਧੀਆ ਕੰਮ ਕਰ ਰਹੇ ਨੇ। ਤੇ ਸਾਰੀ ਇਹ ਡੋਰ ਜਾਣੀ ਕਿ ਤਾਰਾਂ ਦੇ ਉੱਪਰ ਦੀ ਲਟਕੀ ਹੋਈ ਸੀ ਤੇ ਬਾਈ ਜੀ ਹੋਰਾਂ ਨੇ ਇਕੱਠੀ ਕੀਤੀ ਵੀ ਕਿਸੇ ਦਾ ਨੁਕਸਾਨ ਨਾ ਹੋ ਜੇ। ਤੇ ਬਾਈ ਜੀ ਹੋਰੀ ਤੇ ਨਾਲ ਇਹ ਅੰਕਲ ਜੀ ਹੋਰੀ ਵਧੀਆ ਕੰਮ ਕਰ ਰਹੇ ਨੇ। ਤੇ ਬਾਈ ਜੀ ਇਹ ਡੋਰ ਸਾਰੀ ਕਿੱਥੋਂ ਲਾਈ ਹੈ?
ਇਹ ਉੱਪਰ ਤਾਰਾਂ ਤੇ ਕੋਠੇ ਤੇ ਜਿਹੜੇ ਕੱਟ ਕੇ ਆਏ ਹੋਏ ਨੇ ਪਤੰਗ ਜੀ।
ਅੱਛਾ।
ਗਲੀਆਂ 'ਚ ਲਮਕਦੀ ਫਿਰਦੀ ਹੈ।
ਉਹਨਾਂ ਤੋਂ ਖਿੱਚੀ ਤਾਰੀ ਸਾਰੀ ਗਲੀ 'ਚ, ਕਿਸੇ ਦੇ ਗਲੇ 'ਚ ਨਾ ਲੱਗ ਜੇ।
ਅੱਛਾ, ਤੇ ਬਾਈ ਜੀ ਇਹਦੇ ਬਾਰੇ ਜਿਵੇਂ ਹੁਣ ਚਾਈਨਾ ਡੋਰ ਜਿਵੇਂ ਮਤਲਬ ਲਾ ਲਓ ਤੁਸੀਂ ਬੜਾ ਵਧੀਆ ਕੰਮ ਕਰ ਰਹੇ ਹੋ, ਜਿਵੇਂ ਤਾਰਾਂ ਤੋਂ ਲਾਹ ਰਹੇ ਹੋ ਜਾਂ ਕੋਠਿਆਂ ਤੋਂ, ਵੀ ਕਿਸੇ ਦਾ ਨੁਕਸਾਨ ਨਾ ਕਰ ਰਹੇ, ਵੀ ਇਹ ਮਤਲਬ ਡੋਰ ਨਾ ਕਰੇ। ਤੇ ਇਹ ਬਾਈ ਜੀ ਇਹ ਡੋਰ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਤਾਂ ਸਰਕਾਰ ਨੂੰ ਬੰਦ ਕਰਨੀ ਚਾਹੀਦੀ ਹੈ ਬਿਲਕੁਲ ਜੀ।
ਹਾਂ।
ਇਹਦੇ ਨਾਲ ਕਿਸੇ ਦਾ ਵੀ ਜਾਨ ਮਾਲ ਦਾ ਨੁਕਸਾਨ ਹੋ ਸਕਦਾ। ਗਲੀ 'ਚ ਜਵਾਕ ਵੀ ਨੇ, ਕੋਈ ਵੱਡਾ ਬੁੜਾ ਵੀ ਆਉਂਦਾ ਆ, ਠੀਕ ਹੈ ਜੀ। ਇਹ ਤਾਂ ਬਿਲਕੁਲ ਬੰਦ ਹੋਣੀ ਚਾਹੀਦੀ ਹੈ।
ਤੇ ਬਾਈ ਜੀ, ਜਿਵੇਂ ਹੁਣ ਮਤਲਬ ਲਾ ਲਓ ਵੀ ਸਾਰੇ ਪਾਸੇ ਸਰਕਾਰ ਦਾਅਵੇ ਵੀ ਕਰਦੀ ਹੈ, ਤਾਂ ਮਤਲਬ ਇਹ ਗੱਲ ਕੀਤੀ ਜਾਂਦੀ ਹੈ ਵੀ ਇਹ ਬੰਦ ਹੋ ਜੂਗੀ ਹੋ ਜੂਗੀ, ਪਰ ਇਹ ਤਾਂ ਦਿਨੋਂ ਦਿਨ ਉਹੀ ਗੱਲ ਹੈ, ਨਸ਼ੇ ਵਾਂਗੂ ਵੱਧਦੀ ਜਾ ਰਹੀ ਹੈ, ਬੰਦ ਹੋਣ ਦਾ ਤਾਂ ਨਾਂ ਹੀ ਨਹੀਂ ਲੈਂਦੀ ਇਹ।
ਇਹ ਤਾਂ ਸਰਕਾਰ ਨੂੰ ਉਪਰਾਲਾ ਸਖਤ ਨਿਯਮ ਬਣਾਉਣੇ ਪੈਣੇ ਜੀ, ਦੁਕਾਨਾਂ 'ਤੇ ਵੇਚ ਵੇਚੇ ਨਾ ਕੋਈ, ਠੀਕ ਹੈ ਜੀ। ਪਹਿਲੀ ਗੱਲ ਤਾਂ ਦੁਕਾਨ 'ਤੇ ਆਵੇ ਨਹੀਂ ਤਾਂ ਲੋਕ ਲੈਣ ਨਾ। ਹੁਣ ਦੁਕਾਨਾਂ 'ਤੇ ਵਿਕ ਰਹੀ ਹੈ ਤਾਂ ਲੋਕ ਲੈ ਰਹੇ ਨੇ।
ਹਾਂ। ਤੇ ਬਾਈ ਜੀ, ਜੇ ਕਿਹਾ ਜਾਵੇ, ਚਲੋ ਸਰਕਾਰ ਮਤਲਬ ਉਪਰਾਲਾ ਵੀ ਬਹੁਤ ਕਰ ਰਹੀ ਹੈ, ਜਿਵੇਂ ਹੁਣ ਭਾਰੀ ਜੁਰਮਾਨੇ ਕੀਤੇ ਹੋਏ ਨੇ ਤੇ ਨਾਲ ਜਿਵੇਂ ਹੁਣ ਜੇਲ੍ਹ ਦੀ ਸਜ਼ਾ ਵੀ ਹੈ, ਤੇ ਪਰ ਲੋਕ ਫਿਰ ਵੀ ਨਹੀਂ ਡਰਦੇ ਹੈਗੇ ਵੀ ਬੇਫਿਕਰ ਹੋ ਕੇ ਤੇ ਧੜੱਲੇ ਦੇ ਨਾਲ ਇਹ ਚਾਈਨਾ ਡੋਰ ਨੂੰ ਵੇਚ ਰਹੇ ਨੇ।
ਸਰਕਾਰ ਨੂੰ ਥੋੜ੍ਹੇ ਜਿਹੇ ਹੋਰ ਸਖਤ ਨਿਯਮ ਕਰਨੇ ਪੈਣੇ ਆ ਜੀ। ਫੈਕਟਰੀਆਂ ਤੋਂ ਜਿੱਥੋਂ ਮਾਲ ਖਰੀਦ ਰਹੇ ਨੇ, ਡੀਲਰ ਹੋ ਗਏ, ਉਹਨਾਂ ਨੂੰ ਫੜਨਾ ਪਊਗਾ, ਉਹਨਾਂ 'ਤੇ ਤਕੜੇ ਜੁਰਮਾਨੇ ਕਰਨੇ ਪੈਣਗੇ, ਤਾਂ ਇਹ ਚੀਜ਼ ਬੰਦ ਹੋਊਗੀ। ਲੋਕ ਪੁਰਾਣੀ ਪੁਰਾਤਨ ਜਿਹੜੀ ਆਮ ਧਾਗੇ ਦੀ ਆਪਾਂ ਵਰਤਦੇ ਸੀ ਡੋਰ, ਉਹ ਲੈਣ ਤਾਂ ਜ਼ਿਆਦਾ ਵਧੀਆ ਆ, ਬਟ ਉਹ ਵੀ ਨੁਕਸਾਨਦਾਈ ਹੈ।
ਹਾਂ, ਵੀ ਚਲੋ ਵੇਖਿਆ ਜਾਵੇ ਵੀ ਕਹਿਣ ਦਾ ਇਹ ਮਤਲਬ ਹੈ ਵੀ ਇੱਥੇ ਸਖਤ ਤੋਂ ਸਖਤ ਜੇਕਰ ਵੀ ਮਤਲਬ ਕਾਰਵਾਈ ਹੋਰ ਕੀਤੀ ਜਾਏ ਤਾਂ ਤਾਂ ਲੋਕ ਹਟਣਗੇ।
ਹਾਂਜੀ ਹਾਂ ਹਾਂ ਜੀ।
ਬਿਲਕੁਲ ਬਿਲਕੁਲ, ਚੰਡੀਗੜ੍ਹ ਦੀ ਤਰ੍ਹਾਂ ਰੂਲ ਕਰਨੇ ਪੈਣੇ ਆ ਜੀ। ਮਤਲਬ ਚਲਾਨ ਤਕੜੇ ਹੋਣੇ ਚਾਹੀਦੇ ਆ, ਲੋਕਾਂ ਨੂੰ ਆਪੇ ਸੋਝੀ ਆ ਜੇ।
ਦੁਕਾਨ ਦੁਕਾਨਾਂ ਵਾਲਿਆਂ ਨੂੰ ਫੜਨੇ ਚਾਹੀਦੇ ਨੇ, ਜਿਹੜੇ ਦੁਕਾਨ ਵਾਲੇ ਨੇ ਇਹਨਾਂ ਨੂੰ ਫੜਨੇ ਚਾਹੀਦੇ ਆ। ਬਹੁਤ ਜ਼ਿਆਦਾ ਸਰੇਆਮ ਕੰਮ ਗਲਤ ਕਰਦੇ ਨੇ ਜੀ ਇਹ।
ਹਾਂ।
ਸਰੇਆਮ ਗਲਤ, ਬੰਦਿਆਂ ਦੀ ਗਰਦਨਾਂ ਵੱਢਦੀਆਂ ਨੇ, ਬੱਚਿਆਂ ਦੀਆਂ, ਜਨਾਨੀਆਂ ਦੀ। ਦੱਸੋ ਜੀ, ਮੋਟਰਸਾਈਕਲ ਜਾਂਦੇ ਨੇ, ਉਲਝ ਜਾਂਦੀ ਹੈ ਤਾਰ ਗਲ 'ਚ, ਉਹ ਵੱਢ ਅੱਜ ਸਾਡਾ ਬੰਦਾ ਹੀ ਵੱਢਤਾ ਸੀਗਾ ਇੱਥੇ।
ਤੇ ਅੰਕਲ ਜੀ, ਜਿਵੇਂ ਹੁਣ ਲਾ ਲਓ ਵੀ ਇਹ ਆਪਣੇ ਦੁਕਾਨਦਾਰ ਹੀ ਨੇ, ਆਪਦੇ ਥੋੜੇ ਜਿਹੇ ਮੁਨਾਫੇ ਲਈ ਵੀ ਕਿਸੇ ਦੀ ਜ਼ਿੰਦਗੀ ਦੇ ਨਾਲ ਖੇਡਦੇ ਨੇ, ਵੀ ਇਹਨਾਂ ਨੂੰ ਆਪ ਵੀ ਸੋਚਣਾ ਚਾਹੀਦਾ ਹੈ।
ਦੱਸੋ। ਹਾਂਜੀ ਹਾਂ ਜੀ ਹਾਂਜੀ ਹਾਂ ਹਾਂ, ਇਹਨਾਂ ਨੂੰ ਆਪ ਸੋਚਣਾ ਚਾਹੀਦਾ। ਇਹਨਾਂ ਨੂੰ ਫੜੋ ਤੁਸੀਂ ਪਹਿਲਾਂ, ਇਹਨਾਂ ਨੂੰ ਕਹੋ ਵੀ ਤੁਸੀਂ ਕਿੱਥੋਂ ਲੈ ਕੇ ਆਉਣੇ ਭਾਈ, ਇਹਨਾਂ ਨੂੰ ਫੜੋ, ਇਹਨਾਂ ਦੇ ਰੱਖੋ ਤੁਸੀਂ, ਫੇਰ ਇਹ ਕੰਮ ਬਣੇਗਾ ਜੀ, ਐ ਨਹੀਂ ਬਣਦਾ ਹੈਗਾ।
ਹਾਂ। ਤੇ ਮਾਤਾ ਜੀ, ਜਿਵੇਂ ਹੁਣ ਇਹ ਡੋਰ ਹੈ, ਜਿਵੇਂ ਮੰਨ ਲਓ ਅੱਜ ਲੋਕਾਂ ਨੇ ਬਸੰਤ ਪੈਂਚ ਵੀ ਮਨਾਈ ਤੇ ਜਿਵੇਂ ਬੱਚੇ ਮਤਲਬ ਪਤੰਗ ਉਡਾ ਰਹੇ ਸੀ, ਜਿੰਨਿਆਂ ਮਤਲਬ ਵੀ ਜ਼ਿਆਦਾ ਪਤੰਗ ਉਡਾਏ ਗਏ ਨੇ ਉਹ ਸਾਰੇ ਚਾਈਨਾ ਡੋਰ ਨਾਲ ਉਡਾਏ ਗਏ ਨੇ।
ਹੈ ਹਾਂ,
ਵੀ ਕਹਿਣ ਦਾ ਤਾਂ ਕਹਿੰਦੇ ਨੇ ਵੀ ਦੂਜੀ ਪੁਰਾਣੀ ਹਾਂ ਵੀ ਮਤਲਬ ਪੁਰਾਤਨ ਡੋਰ ਵਰਤੋ, ਪਰ ਲੋਕ ਵਰਤਦੇ ਨਹੀਂ ਹੈਗੇ।
ਕਹਿੰਦੇ ਨੇ, ਹਾਂ। ਚੋਰੀਆਂ ਵੇਚ ਰਹੇ ਨੇ ਬੇਟੇ, ਚੋਰੀਆਂ ਵੇਚਣ ਲੱਗੇ ਚਾਈਨਾ ਡੋਰ।
ਹਾਂ। ਇਹਦੇ ਬਾਰੇ ਤੁਸੀਂ ਮਤਲਬ ਕੀ ਮਾਤਾ ਜੀ ਕਹਿਣਾ ਚਾਹੋਗੇ ਵੀ ਇਹ ਤੇ ਕਾਰਵਾਈ ਹੋਣੀ ਚਾਹੀਦੀ ਹੈ ਸਖਤ ਤੋਂ ਸਖਤ?
ਪੁੱਤ, ਮੈਂ ਤਾਂ ਕੀ ਕਹਿ ਸਕਦੀ ਆ, ਕਾਰਵਾਈ ਤਾਂ ਹੋਣੀ ਚਾਹੀਦੀ ਹੈ ਡੋਰ ਤੇ ਤਾਂ।
ਹਾਂ।
ਹਾਂ, ਦੂਜੀ ਡੋਰ ਨਾ ਚੜਾ ਲਓ, ਚੜਾਣੀ ਹੈ ਜਿਹਨੇ।
ਹਾਂ, ਵੀ ਇਹ ਤਾਂ ਮਤਲਬ ਬਹੁਤ ਜ਼ਿਆਦੀ ਨੁਕਸਾਨ ਵਾਲੀ ਚੀਜ਼ ਹੈ।
ਸੰਗਰੂਰ ਤਾਂ ਅਨਾਉਂਸਮੈਂਟ ਕਰਤੀ।
ਹਾਂ।
ਕੱਲ ਕਹਿੰਦੀ ਇੱਕ ਬੱਚੇ ਦੇ ਗਲ 'ਚ ਪੈ ਗਈ।
ਹਾਂ, ਪਿਆ ਪਊਗੀ ਨਾ ਕਿਉਂ।
ਮੈਂ ਤੈਨੂੰ ਪਤਾ ਮੇਰੇ ਤਾਂ ਢੂਈ ਦੁਖਦਾ ਬੱਚੇ।
ਸੰਗਰੂਰ ਤਾਂ ਅਨਾਉਂਸਮੈਂਟ ਕਰਦੀ ਮੇਰੀ ਕੁੜੀ, ਕਹਿੰਦੀ ਕੋਈ ਨਹੀਂ ਵੇਚਦਾ, ਕੈਮਰੇ ਲਾ ਦੇ ਥਾਂ ਥਾਂ।
ਹਾਂ, ਪਰ ਕੋਈ ਲੋਕ ਮਤਲਬ ਜਿੰਨਾ ਮਰਜ਼ੀ ਗੌਰਮੈਂਟ ਕਹੀ ਜਾਂਦੀ ਹੈ, ਪਰ ਕੋਈ ਮਤਲਬ ਤੇ ਉਹ ਹਾਂ ਅਮਲ ਤਾਂ ਕੋਈ ਨਹੀਂ ਕਰਦਾ।
ਅਸਰ ਨਹੀਂ ਕਰਦਾ ਕੋਈ। ਨਹੀਂ ਨਹੀਂ, ਕੋਈ ਨਹੀਂ ਕਰਦਾ,
ਹਾਂ, ਇਹ ਤਾਂ ਗੌਰਮੈਂਟ ਨੂੰ ਸਖਤ ਹੋਰ ਹੋਣਾ ਪੈਣਾ ਹੈ।
ਹੋਰ ਹੋਣਾ ਪੈਣਾ।
ਹਾਂ, ਠੀਕ ਹੈ ਜੀ, ਧੰਨਵਾਦ ਜੀ।